ਰਵਿਦਾਸ ਸ਼ਕਤੀ ਧਾਲੀਵਾਲ ਐਮਐਲਏ ਸਾਹਿਬ, ਧਾਲੀਵਾਲ ਐਮਐਲਏ ਸਾਹਿਬ, ਜਾਮਨੀ ਗੋਮਰ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਸਾਡਾ।
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਵੱਲੋਂ ਐਲਾਨੇ ਗਏ ਕਾਂਗਰਸ ਪਾਰਟੀ ਦੇ ਉਮੀਦਵਾਰ ਜਾਮਨੀ ਗੋਮਰ ਵੱਲੋਂ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ। ਉਦਘਾਟਨ ਮੌਕੇ ਉਹਨਾਂ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਮੌਜੂਦ ਸਨ। ਇਸ ਦੌਰਾਨ ਸਮੂਹ ਕਾਂਗਰਸੀ ਵਰਕਰਾਂ ਨੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨ ਉਪਰੰਤ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ। ਉਹਨਾਂ ਫਗਵਾੜਾ ਵਾਸੀਆਂ ਨੂੰ ਲੋਕ ਸਭਾ ਚੋਣਾਂ ਵਿੱਚ ਮੈਡਮ ਜਾਮਨੀ ਗੋਮਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਜਿਹੜਾ ਸਾਡੇ ਹਲਕਾ ਫਗਵਾੜੇ ਦੇ ਵਿੱਚ, ਹਲਕਾ ਵਿਧਾਨ ਸਭਾ ਫਗਵਾੜੇ ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ ਵਿਧੀਵਤ ਤਰੀਕੇ ਦੇ ਨਾਲ, ਉਹਦੇ ਵਿੱਚ ਸਾਡੇ ਸਪੈਸ਼ਲ ਤੌਰ ਤੇ ਜਿਹੜੇ ਸਾਡੇ ਕਾਂਗਰਸ ਦੇ ਕੈਂਡੀਡੇਟ ਆ ਮੈਡਮ ਜਾਮਨੀ ਗੋਮਰ ਜੀ ਅ, ਅੱਜ ਇੱਥੇ ਆਏ ਆ। ਇੱਥੇ ਅੱਜ ਸਾਰੇ ਹੀ ਸਾਡੇ ਹਲਕਾ ਅ, ਵਿਧਾਨ ਸਭਾ ਦੇ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਪਿੰਡਾਂ ਦੇ ਪੰਚ ਸਰਪੰਚ ਸਾਹਿਬਾਨ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਡੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਸਾਰੀ ਜਿਹੜੀ ਅੱਜ ਉਪਸਥਿਤ ਸੀ ਔਰ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਜਿਹੜਾ ਅੱਜ ਵਿਧੀਵਤ ਤਰੀਕੇ ਨਾਲ ਦਫ਼ਤਰ ਖੋਲ੍ਹਿਆ ਹੈ। ਔਰ ਅੱਜ ਸਾਡਾ ਸਾਰਿਆਂ ਦਾ ਤੇ ਅੱਜ ਫਰਜ਼ ਬਣਦਾ ਕਿ ਇਸ ਭਾਜਪਾ ਦੀ ਜਿਹੜੀ ਆ ਵੱਖਵਾਦੀ ਪਾੜੂ ਨੀਤੀ, ਧਰਮਾਂ ਦੇ ਨਾਂ ਦੇ ਉੱਪਰ ਇੱਕ ਦੂਜੇ ਨੂੰ ਲੜਾਉਣਾ ਔਰ ਸੰਵਿਧਾਨ ਦੀ ਰੱਖਿਆ ਕਰਨ ਲਈ, ਸੰਵਿਧਾਨ ਨੂੰ ਬਚਾਉਣ ਦੇ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਏ ਔਰ ਮੈਡਮ ਜਾਮਨੀ ਗੋਮਰ ਜਿਹਦੇ ਹੱਥ ਮਜ਼ਬੂਤ ਕਰੀਏ ਔਰ ਧਾਲੀਵਾਲ ਸਾਹਿਬ ਜੋ ਹਲਕਾ ਵਿਧਾਇਕ ਬਲਵਿੰਦਰ ਧਾਲੀਵਾਲ ਆ, ਉਹਨਾਂ ਦੇ ਨਾਲ ਸਾਥ ਦੇ ਕੇ ਜਿਹੜਾ ਵੱਧ ਤੋਂ ਵੱਧ ਲੀਡ ਫਗਵਾੜੇ ਤੋਂ ਮੈਡਮ ਜਾਮਨੀ ਗੋਮਰ ਜੀ ਨੂੰ ਦਵਾਈਏ।
ਗਰਮੀ ਬਹੁਤ ਹੈ, ਫਿਰ ਵੀ ਜਿੰਨੇ ਲੋਕ ਅੰਦਰ ਬੈਠੇ ਹੋਏ ਹੋ ਤੇ ਜਿੰਨੇ ਬਾਹਰ ਦੇਖੋ ਕਿੰਨੀ ਗਰਮੀ 'ਚ ਧੁੱਪ 'ਚ ਵੀ ਇੱਥੇ ਬੈਠੇ ਹੋਏ ਨੇ, ਉਹਨਾਂ ਦਾ ਇੱਕ ਵਾਰੀ ਫੇਰ ਇੱਥੇ ਆਉਣ ਤੋਂ ਬਹੁਤ ਬਹੁਤ ਸ਼ੁਕਰੀਆ। ਇੱਕ ਚੀਜ਼ ਕਹਿਣਾ ਚਾਹਾਂਗੀ, ਬਾਰ-ਬਾਰ ਹਰ ਮੀਟਿੰਗ 'ਚ ਵੀ ਇਹੀ ਚੀਜ਼ ਕਹਿ ਰਹੀ ਹਾਂ, ਤੁਸੀਂ ਸਾਰੇ ਸਾਡੇ ਲਈ ਮੈਸੇਜ, ਤੁਸੀਂ ਮਤਲਬ ਜੋ ਪਾਰਟੀ ਦੇ ਵੋਲੰਟੀਅਰਸ ਆ, ਤੁਸੀਂ ਸਾਡੇ ਇੱਕ ਤਰੀਕੇ ਨਾਲ ਤੁਸੀਂ ਕਹਿ ਲਓ ਮੈਸੇਂਜਰਸ ਆ, ਜੋ ਸਾਡਾ ਮੈਸੇਜ ਇੱਕ ਇੱਕ ਕਰਕੇ ਹਰ ਘਰ 'ਚ ਲੈ ਕੇ ਜਾ ਰਹੇ ਹੋ। ਤੇ ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਡੇ ਨਾਲ ਵੀ ਇਹੀ ਬੇਨਤੀ ਹੈ ਕਿ ਹੱਥ ਜੋੜ ਕੇ ਨਮਰਤਾ ਨਾਲ ਸਾਰਿਆਂ ਨੂੰ ਇੱਕੋ ਹੀ ਚੀਜ਼ ਸਮਝਾਇਓ ਕਿ ਇਹ ਵਾਲੀਆਂ ਇਲੈਕਸ਼ਨਸ ਕਿੰਨੀਆਂ ਇੰਪੋਰਟੈਂਟ ਨੇ। ਉਹਨਾਂ ਨੂੰ ਸਿਰਫ ਇਹੀ ਤੁਸੀਂ ਮੈਸੇਜ ਦਿਓ ਕਿ ਇਹ ਵਾਲੀਆਂ ਇਲੈਕਸ਼ਨਸ ਜੋ ਤੁਸੀਂ ਵੋਟ ਪਾਣੀ ਹੈ, ਉਹ ਸਿਰਫ ਔਰ ਸਿਰਫ ਦੇਸ਼ ਦੇ ਨਾਂ ਤੇ ਪਾਣੀ ਹੈ। ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ ਇਹਦੇ 'ਚ, ਕੋਈ ਅਸੀਂ ਇਹ ਨਹੀਂ ਕਹਿ ਰਹੇ ਕਿ ਕਿਸੇ ਪਰਸਨ ਲਈ ਹੈ। ਸਿਰਫ ਔਰ ਸਿਰਫ ਦੇਸ਼ ਤੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਅਸੀਂ ਲੜ ਰਹੇ ਹਾਂ। ਤੇ ਲੋਕਾਂ ਨੂੰ ਕਹੋ ਕਿ ਇਸ ਲੜਾਈ ਦੇ ਵਿੱਚ ਹਰ ਕਿਸੇ ਦਾ ਯੋਗਦਾਨ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਇੱਕ ਚੀਜ਼ ਮੈਂ ਹਮੇਸ਼ਾ ਕਹਿੰਦੀ ਹਾਂ, ਜਦੋਂ ਵੀ ਮੈਂ ਆਪਣੇ ਵੋਲੰਟੀਅਰਸ ਨਾਲ ਬੈਠੀ ਹੁੰਦੀ ਹਾਂ, ਮੈਂ ਕਹਿੰਦੀ ਹਾਂ ਕਿ ਘਰ ਜੋ ਕੋਈ ਘਰ ਹੁੰਦਾ ਨਾ, ਉਹਨੂੰ ਆਪਾਂ ਤਾਲਾ ਲਾਈਦਾ, ਤਾਂ ਆਪਾਂ ਕਹਿ ਲਈਏ ਕਿ ਸਾਡਾ ਜਿਹੜਾ ਇਹ ਦੇਸ਼ ਹੈ, ਉਹ ਤੇ ਤਾਲਾ ਅਸੀਂ ਆ ਉਹਦੀ ਰਖਵਾਲੀ ਕਰਨ ਲਈ, ਠੀਕ ਹੈ? ਤੇ ਜੇ ਦੇਸ਼ ਦੇ ਅੰਦਰ ਕਿਸੇ ਨੇ ਜਾਣਾ ਹੈ ਤੇ ਤੁਹਾਡੀ ਸਾਰਿਆਂ ਦੀ ਪਰਮਿਸ਼ਨ ਲਈ ਨਹੀਂ ਬਗੈਰ ਨਹੀਂ ਜਾ ਸਕਦਾ। ਅਸੀਂ ਕਹਿੰਦੇ ਜੇ ਅਸੀਂ ਤਾਲਾ ਹੈ ਨਾ, ਤਾਂ ਤੁਸੀਂ ਸਾਡੀ ਚਾਬੀ ਹੋ, ਤੁਹਾਡੇ ਬਿਨਾਂ ਅਸੀਂ ਨਹੀਂ ਖੋਲ ਸਕਦੇ। ਤਾਂ ਤੁਹਾਡਾ ਸਾਰਿਆਂ ਦਾ ਕੋਟੀ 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 ਧੰਨਵਾਦ ਇੱਥੇ ਇੰਨੀ ਗਰਮੀ 'ਚ ਆਉਣ ਦਾ। ਬਹੁਤ ਬਹੁਤ ਸ਼ੁਕਰੀਆ। ਜੈ।